ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਮੈਂ ਆਪਦੇ ਪਿੰਡ ਤੋਂ ਹੀ ਬਣਾ ਰਿਹਾ ਜੀ, ਠੀਕ ਆ। ਆਪਾਂ ਚਾਰ ਜਾਨਵਰ ਤੁਹਾਡੇ ਵਾਸਤੇ ਲੈ ਕੇ ਆਏ, ਤਿੰਨ ਵੈੜਾਂ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਤੇ ਇੱਕ ਗੱਭਣ ਝੋਟੀ ਲੈ ਕੇ ਆਏ ਆ। ਤੇ ਨੰਬਰ ਬਾਈਆਂ ਦਾ ਬੋਲ ਦਿੰਦਾ ਮੈਂ, ਕਰਿਓ ਜੀ।
ਪਚਾਨਵੇਂ ਜ਼ੀਰੋ ਗਿਆਰਾਂ ਜੀ ਬਹੱਤਰ ਅੱਠ ਸੋਲਾਂ।
ਹੂੰ ਦੁਬਾਰਾ ਫੇਰ ਬੋਲੋ।
ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ ਜੀ।
ਹੂੰ ਪਿੰਡ ਜੀ ਆ ਜਾਓ ਉਧਰ। ਅੱਜ ਆਪਾਂ ਕਿੰਨੇ ਨਾਗ ਦਿਖਾਉਣੇ ਆ ਜੀ?
ਆ ਚਾਰ ਨਗ ਦਿਖਾਉਣੇ,
ਇੱਧਰ ਨੂੰ ਝਾਕੋ ਪਹਿਲਾਂ ਤਾਂ। ਕਿੰਨੇ ਨਾਗ ਦਿਖਾਉਣੇ ਆ ਜੀ?
ਚਾਰ ਨਗ ਦਿਖਾਉਣੇ ਜੀ।
ਚਾਰ ਨਾਗ ਦਿਖਾਉਣੇ ਆ ਤੇ ਤਿੰਨ ਵੈੜਾਂ
ਹਾਂਜੀ, ਆਹ ਬੈੜ ਗੱਭਣਾ ਜੀ, ਦੋ ਸੂਈਆਂ ਬੱਚੇ ਹੈ।
ਤੇ ਦੋ ਸੂਈਆਂ ਵਾਂ, ਬੱਚੇ ਹੈ ਨਹੀਂ ਹਨਾ ਇਹਨਾਂ ਦੇ। ਤੇ ਝੋਟੀ ਦੀ ਜੇ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਦੀ, ਕੀ ਡਿਟੇਲ ਹੈ ਜੀ ਇਹਦੀ?
ਹਾਂਜੀ ਹਾਂਜੀ, ਇਹਦਾ ਇੱਕ ਲੱਖ ਬਵੰਜਾ ਹਜ਼ਾਰ ਹਾਂ ਹੀ ਹੈ ਜੀ।
ਹਾਂ, ਇੱਕ ਲੱਖ ਬਵੰਜਾ ਹਜ਼ਾਰ। ਤੇ ਸੂਆ ਕਿਹੜਾ ਸੂੰਦੀ ਹੈ ਜੀ?
ਤੀਜਾ ਸੂਆ ਜੀ,
ਤੀਜਾ ਸੂਆ ਸੂੰਦੀ ਆ। ਤੇ ਦੂਜੇ ਸੂਏ ਦਾ ਦੁੱਧ ਕਿੰਨਾ ਦਿੱਤਾ ਵਾ?
ਇਹਦਾ ਦਿੱਤਾ ਸਤਾਰਾਂ ਲੀਟਰ,
ਬਾਕੀ ਦੱਸ ਦਿਆ ਨਾ। ਖੋਲੋ ਜੀ, ਤੋਰਾ ਤਾਰਾ ਕਰਾਈਏ ਚੈੱਕ। ਕਿੰਨੇ ਦਿਨ ਬਾਕੀ ਹੈ ਜੀ?
ਹਾਲੇ ਇਹਦੇ ਦਸ ਦਿਨ ਬਾਕੀ।
ਦਸ ਦਿਨ ਕੱਟ ਜੂ। ਤੇ ਸਮੀ ਪਲੀ ਵੀ ਤੇ ਕੱਦ ਕਾਠ ਵਾਲੀ ਆ ਹਨਾ, ਸਾਈਜ਼ ਵਾਈਜ਼ ਵਾਲੀ ਝੋਟੀ ਆ।
ਹਾਂਜੀ,
ਕਿੰਨਾ ਦੁੱਧ ਦੇਊਗੀ ਐਤਕੀ?
ਇਹ ਤੇ ਬਾਈ ਲੀਟਰ ਦੇ ਜੀ।
ਬਾਈ ਲੀਟਰ ਦੇ ਦੂਗੀ। ਓਕੇ ਜੀ, ਠੀਕ।
ਹਾਂਜੀ, ਗਾਰੰਟੀ ਦੇ ਦਾਂਗੇ ਜੀ ਹੋਰ ਦੱਸ।
ਸੂਆ ਤੀਜਾ ਸੂੰਦੀ ਆ, ਰੇ ਨਾਲ ਮੋੜ ਲਿਓ ਜੀ। ਥਣ ਲੇਵੇ ਦੀ ਕਰੋ ਚੈੱਕ। ਤੇ ਚਾਰੇ ਗੁੱਠਾਂ ਦੇ ਪੀੜ੍ਹੀ ਦੇ ਪਾਵਿਆਂ ਵਰਗੇ ਥਣਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਕੋਈ ਨੇੜੇ ਲਾਵੇ ਥਣ ਤੇ ਜਾਂ ਕੋਈ ਜੁੜਮਾ ਹੋਵੇ ਥਣ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਤੇ ਬਾਕੀ ਦਾ ਟੈਰੀ ਕਾਟ ਵਰਗੀ ਪਈ ਹੈ, ਕੋਈ ਖੱਦਰ ਨਹੀਂ ਹੈਗੀ ਇਹ। ਆਹ ਦੇਖੋ ਤਾਂ ਤੋਂ ਤੇ ਥੱਲਿਓਂ ਕਰੋ ਲੇਵਾ ਚੈੱਕ। ਆਹ ਦੇਖੋ ਜੀ। ਅੱਛਾ ਬਾਈ ਜੀ, ਫਿਰ ਹੁੰਦਾ ਮਾਨਤਾਨ ਦਾ ਹੋਊਗਾ ਨਾ ਮਾੜਾ ਮੋਟਾ ਬਵੰਜਾ ਚੋਂ?
ਮਾਨਤਾਨ ਹੋ ਗਈ। ਹਾਂ ਹਾਂਜੀ ਹਾਂ,
ਠੀਕ ਆ ਜੀ। ਤੇ ਪਹਿਲੇ ਨੰਬਰ ਵਾਲੀ ਤੁਹਾਨੂੰ ਝੋਟੀ ਦਿਖਾਤੀ, ਇੱਕ ਲੱਖ ਬਵੰਜਾ ਹਜ਼ਾਰ ਚ ਮਾਨਤਾਨ, ਬਾਈਆਂ ਦਾ ਕਹਿਣਾ ਵੀ ਬਾਈ ਲੀਟਰ ਦੁੱਧ ਇਹ ਦੇ ਦੂਗੀ, ਠੀਕ ਹੈ ਜੀ। ਤੇ ਬਾਕੀ ਦਾ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈਗੀ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਦਿਨ ਕਿੰਨੇ ਬਾਕੀ ਦੱਸਿਆ ਜੀ ਇਹਦੇ?
ਦਸ ਦਿਨ ਬਾਕੀ ਅੱਠ ਮਣ
ਓਕੇ। ਤੇ ਸੀਲ ਸਾਊ ਬੜੀ ਆ ਹਨਾ, ਆਹ ਦੇਖੋ ਜੀ। ਓਕੇ।
ਬਹੁਤ ਠੰਡੀ ਸੀ।
ਤੇ ਹੁਣ ਆਪਾਂ ਕਰ ਲਈਏ ਐਚ ਐਫ ਬੈੜ, ਕਿਹੜਾ ਸੂਆ ਸੂੰਦੀ ਹੈ ਜੀ, ਇਹਦੀ ਗੱਲ ਕਰ ਲਈਏ।
ਦੂਜਾ ਸੂਆ ਜੀ,
ਦੂਜਾ ਸੂਆ ਸੂੰਦੀ, ਕੱਢ ਲੈਣ ਨੂੰ ਵੀ ਬਾਹਰ ਨੂੰ। ਤੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਦਾ ਇਹਦਾ ਜੀ?
ਛੱਬੀ ਲੀਟਰ ਜੀ,
ਛੱਬੀ ਲੀਟਰ। ਐਤਕੀ ਕਿੰਨਾ ਕੱਢ ਦੂਗੀ?
ਤੇਈ ਤੇ ਬੱਤੀ ਕੱਢ ਨਹੀਂ।
ਬਰੀਡ 'ਚ ਨਹੀਂ ਕੋਈ ਵੀ ਘਾਟ ਹਨਾ, ਫੁੱਲ ਬਰੀਡ ਆ, ਪੂ ਪਿਓਰ ਐਚ ਐਫ।
ਹਾਂਜੀ, ਕੋਲ
ਤੇ ਦੰਦਾਂ 'ਚ ਕਿਵੇਂ ਆ ਜੀ ਹੁਣ ਇਹ?
ਚੌਗੀ ਆ।
ਚੌਗੀ, ਦੂਜਾ ਸੂਆ। ਤੇ ਕਿੰਨੇ? ਆ ਜਾਓ, ਆ ਦੇਖੋ ਜੀ, ਕਰੋ ਚੈੱਕ। ਲੈ ਚਲੋ, ਇੱਥੇ ਹੀ ਪੁੱਛਦੇ ਆ ਜੀ ਆ ਕੇ।
ਇਹ ਨੌ ਤਰੀਕ ਨੂੰ ਦਿਨ ਪੂਰੇ।
ਤੇ ਬਾਕੀ ਦਾ ਸਾਈਜ਼ ਵਾਲੀ ਇਹ ਹੈ ਜੀ, ਤੇ ਕੁਆਲਿਟੀ ਚਾਰੇ ਥਣ ਪੂਰੇ ਨਿਖੜਵੇਂ ਗੈਪ ਤੇ ਆ ਇਹਦੇ ਵੀ। ਤੇ ਕੋਈ ਐਂ ਤਾਂ ਨਹੀਂ ਪਤਾ ਜੀ ਵੀ ਕੀ ਲੱਗਿਆ ਲੱਗਿਆ ਸੀਮਨ ਕਿਹੜਾ ਲੱਗਿਆ ਵਾ ਇਹਦੇ?
ਨਹੀਂ, ਉਹ ਨਹੀਂ ਜੀ,
ਤੇ ਅੱਛਾ, ਕਿੰਨੇ ਦਿਨ ਬਾਕੀ ਆ ਇਹਦੇ?
ਇਹ ਦਸ ਦਿਨ ਬਾਕੀ, ਨੌ ਤਰੀਕ ਨੂੰ ਦਿਨ ਪੂਰੇ ਜੀ। ਹੁਣ
ਤੇ ਐਤਕੀ ਫਿਰ ਕਿੰਨਾ ਦੁੱਧ ਦੇਊਗੀ ਤੇ ਕਿੰਨ ਕੀ ਡਿਮਾਂਡ ਹੈ ਇਹਦੀ?
ਤੇਈ ਤੇ ਬੱਤੀ ਲੀਟਰ ਕਰ ਦੂ। ਇਹਦਾ ਬਾਨਵੇਂ ਹਜ਼ਾਰ ਚ ਮਾਨਤਾਨ ਹੈ।
ਬਾਕੀ ਦਾ ਫੇਸ ਫੂਸ ਕਰੋ ਜੀ ਚੈੱਕ, ਇੱਕ ਨੰਬਰ ਆ ਦੇਖੋ।
ਇਹ ਜਿਹੜੀ ਬੰਦੇ ਨੇ ਗਾਂਹ ਵੀ ਵੇਚਣਾ ਜਾਂ ਕੋਈ ਲੈਣਾ ਦੇਣਾ।
ਹੂੰ ਬਾਕੀ ਦਾ ਬਾਈ ਨਾਲ ਸੰਪਰਕ ਕਰਨਾ, ਤੁਸੀਂ ਦਿੱਤੇ ਗਏ ਨੰਬਰਾਂ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾਗਾ। ਤੇ ਬਾਨਵੇਂ ਹਜ਼ਾਰ ਚ ਮਾਨਤਾਨ ਹੋ ਜੂ ਜੀ।
ਹਾਂਜੀ ਹਾਂਜੀ,
ਆ ਜਾਓ ਹੁਣ ਇਹਦੀ ਗੱਲ ਕਰ ਲਈਏ।
ਇਹਦੀ ਕੀ ਡਿਟੇਲ ਆ ਜੀ? ਕਦੋਂ ਸੂਈ ਆ?
ਇਹ ਹੋ ਗਿਆ ਡੇਢ ਮਹੀਨਾ।
ਡੇਢ ਮਹੀਨਾ ਹੋ ਗਿਆ। ਬੱਚਾ ਸਪੈਰ ਆ, ਮਰਿਆ ਵਾ?
ਹਾਂਜੀ ਹਾਂ, ਬੱਚਾ ਮੇਰਾ।
ਬੱਚਾ ਮਰਿਆ ਵਾ।
ਚਵਾਈ ਬਹੁਤ ਚੰਗੀ ਹੈ।
ਕਿੰਨਾ ਦੁੱਧ ਆ ਹੁਣ ਜੀ?
ਬਾਰਾਂ ਲੀਟਰ ਹੈ ਜੀ।
ਬਾਰਾਂ ਲੀਟਰ ਮਿਣ ਕੇ ਲੈ ਜਿਹੜਾ ਮਰਜੀ।
ਹਾਂਜੀ, ਮਿਣ ਕੇ ਲੈ।
ਖੋਲੋ ਜੀ ਇਹਨੂੰ ਵੀ। ਠੀਕ ਆ ਜੀ। ਤੇ ਡੇਢ ਮਹੀਨੇ ਸੂਈ ਸਹੀ, ਬੱਚਾ ਮਰ ਗਿਆ।
ਹਾਂਜੀ ਹਾਂ, ਹਾਂਜੀ ਹਾਂਜੀ ਇੱਕ ਨੰਬਰ।
ਤੇ ਮਿਲਣ ਮੁਲਣ ਦੀ ਇੱਕ ਨੰਬਰ, ਧਾਰਾ ਮਾਰ ਕੇ ਦਿਖਾਵਾਂਗੇ,
ਧਾਰਾ ਹੀ ਮਾਰ ਕੇ ਦਿਖਾ, ਐਂ ਵੀ ਲੈ ਜਾ ਤਾਂ ਵੀ ਗਾਰੰਟੀ ਹੈ।
ਗਾਰੰਟੀ ਆ ਫੁੱਲ ਜਿੰਨਾ ਦੁੱਧ ਗਿਆ। ਠੀਕ ਆ ਜੀ। ਤੇ ਕੀ ਡਿਮਾਂਡ ਆ ਇਹਦੀ ਜੀ?
ਇਹਦੀ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਹਾਂਜੀ ਹਾਂ, ਮਾ ਦੂਜਾ ਸੂਆ ਬੈੜ ਹੈ ਜੀ।
ਓਕੇ ਜੀ। ਆਹ ਦੇਖੋ, ਇਹ ਵੀ ਪੂਰੇ ਪ੍ਰਿੰਟ ਵਾਲੀ ਵੱਛੀ ਆ ਨਾ, ਚਿਪ ਇਹ ਆ ਗਈ ਜੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ, ਰੋਕ ਲਿਓ ਜੀ ਮਾੜਾ ਜਿਹਾ, ਦਿਖਾ ਦਈਏ ਤੁਹਾਨੂੰ ਲਿਓ। ਆਹ ਦੇਖੋ ਜੀ, ਓਕੇ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ ਦਾ ਜੀ, ਠੀਕ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਕੁਆਲਿਟੀ ਇਹਦੀ ਵੀ ਪੂਰੀ ਵਧੀਆ। ਬਾਰਾਂ ਕੋਈ ਤੁਹਾਨੂੰ ਪੰਦਰਾਂ ਨਹੀਂ ਬਾਈ ਨੇ ਕਿਹਾ, ਬਾਰਾਂ ਕਿਹਾ ਤਾਂ ਬਾਰਾਂ ਨਿਬੜੂ, ਹਨਾ ਜੀ?
ਚੌਦਾਂ ਨਿਕਲੂ ਜੀ, ਬਾਰਾਂ ਦਾ ਗਿਆਰਾਂ ਨਹੀਂ ਹੋਣਾ।
ਓਕੇ, ਠੀਕ ਆ ਜੀ। ਤੇ ਡਿਮਾਂਡ ਇਹਦੀ ਕੀ ਦੱਸੀ ਸੀਗੀ?
ਇਹ ਬਵੰਜਾ ਜੀ।
ਮਾਨਦਾਨ ਹੋ ਜਾਊਗਾ।
ਹਾਂਜੀ ਮਾਂ।
ਮਾਰਿਓ ਧਾਰਾਂ ਇਹਦੀਆਂ ਪਾ ਕੇ ਜੀ, ਫੇਰ ਇਹ ਜਿਵੇਂ ਮਰਜ਼ੀ ਬਹਿ ਜਾਓ, ਇਹ ਥੱਲੇ ਨਿਆਣਾ ਪਾ ਲਓ ਚਾਹੇ ਨਾ ਪਾਓ।
ਹਾਂਜੀ ਹਾਂ, ਆਹ ਮੈਟ ਪਾ ਕੇ ਨਿਆਣਾ ਪਾ ਹਾਂ।
ਆ ਦੇਖੋ ਵੀਰੋ, ਬੈੜ ਆ ਗਈ ਹੈਗੀ। ਤੇ ਮਾਰੋ ਜੀ ਧਾਰਾਂ। ਥੱਲੇ ਉਹਦਾ ਨਲਕੇ ਵਰਗੀ ਹੈ ਜੀ, ਹਨਾ, ਮੱਛੀ ਮੋਟਰ ਵਾਂਗੂ ਵਰਦੀ ਆ, ਹਨਾ ਜੀ?
ਮੈਂ ਕਹਿੰਦਾ ਯਾਰ ਗਿਆ ਵਾ ਐਂ ਲੈ ਜੇ ਚੜਾ ਕੇ ਯਾਰ, ਕੋਈ ਚੀਜ਼ ਦਾ ਹੁਣ ਨਹੀਂ।
ਓਕੇ ਓਕੇ। ਤੇ ਮਾਨਤਾਨ ਤਾਂ ਹੋਊਗਾ ਨਾ ਜੀ?
ਹਾਂ ਬਸ
ਆ ਦੇਖੋ,
ਤੇਰੇ ਆ ਬਹੁਤ ਆ।
ਓਕੇ ਓਕੇ ਓਕੇ, ਬਸ ਖੋਲ ਦੇ ਨਿਆਣਾ ਬਾਈ। ਤੇ ਹੁਣ ਆਪਾਂ ਗੱਲ ਕਰ ਲਈਏ, ਇਹਦਾ ਬਵੰਜਾ ਹਜ਼ਾਰ ਚ ਮਾਨਤਾਨ ਹੋਈ ਜਿਹੜੀ ਨੇ ਧਾਰਾ ਮਾਰ, ਬਾਰਾਂ ਕਿਲੋ ਦੁੱਧ ਮਿਣ ਕੇ ਦੇ ਦਾਂਗੇ।
ਹਾਂਜੀ ਹਾਂ, ਇਹਦਾ ਮਿਣ ਕੇ ਮਿਣ ਕੇ।
ਤੇ ਬਲੈਕ ਜਿਹੜੀ ਸਾਹੀਵਾਲ ਆ ਗਈ, ਸਾਹੀਵਾਲ ਤੇ ਐਚ ਐਫ ਨਾਲ ਥੋੜਾ ਜਿਹਾ ਕ੍ਰਾਸ ਆ, ਇਹ ਥੱਲੇ ਕਿੰਨਾ ਦੁੱਧ ਆ ਜੀ?
ਹਾਂਜੀ, ਇਹ ਚੌਦਾਂ ਜੀ ਇਹਦੇ ਥੱਲੇ।
ਚੌਦਾਂ, ਠੀਕ ਆ। ਤੇ ਚੌਦਾਂ ਕਿਲੋ ਆਪਾਂ, ਇਹਦਾ ਵੀ ਬੱਚਾ ਹੈ ਨਹੀਂ ਜੀ?
ਇਹਦਾ ਹੀ ਬੱਚਾ ਨਹੀਂ ਜੀ।
ਓਕੇ, ਖੋਲੋ ਇਹਨੂੰ ਜੀ।
ਥੱਲੇ ਦੇਖੋ ਇਹ ਕੁਆਲਿਟੀ।
ਹੂੰ, ਕੁਆਲਿਟੀ ਕੁਆਲਿਟੀ ਪੂਰੀ ਵਧੀਆ, ਥੱਲਿਓਂ ਦੇਖੋ।
ਆਹ ਬਣੀ ਖੋਲਣੀ ਪਤਾ।
ਤੇ ਦੁੱਧ ਕਿੰਨਾ? ਚੌਦਾਂ ਜੀ, ਮਿਣ ਕੇ ਦੇ ਦਾਂਗੇ ਜਮਾ।
ਚੌਦਾਂ ਜੀ, ਚੌਦਾਂ ਮਿਣ ਕੇ ਮਿਣ ਕੇ।
ਤੇ ਬਾਕੀ ਦਾ ਕੱਦ ਕਾਠ ਵਾਲੀ ਆ, ਹਨਾ, ਛੋਟੇ ਛੋਟੇ ਸਿੰਗ ਆਏ, ਕੋਈ ਮਾਰਦੀ ਮੂਰਦੀ ਤਾਂ ਨਹੀਂ?
ਹਾਂਜੀ, ਨਹੀਂ ਨਹੀਂ, ਕੁਛ ਨਹੀਂ ਆ, ਤੁਹਾਡੇ ਸਾਹਮਣੇ ਆ।
ਓਕੇ ਜੀ, ਠੀਕ ਆ ਵੀਰੇ, ਠੀਕ ਆ ਵੀਰੇ।
ਦਵਾਈ ਕਰਾਂਗੇ
ਤੇ ਧਾਰਾਂ ਧੂਰਾਂ ਇਹਦੀਆਂ ਵੀ ਮਾਰ ਕੇ ਦਿਖਾ ਦਿਆਂਗੇ। ਸੀਲ ਸਾਊ ਹੈਗੀ ਤੇ ਕੋਈ ਸਮੀ ਪਲੀ ਵੀ ਆ ਬਾਕੀ ਦਾ, ਹਨਾ, ਨਾਲ ਹੀ ਲੈ ਜਾਓ ਸੰਗਲ ਵੀ।
ਰੱਖੀ ਕੋਈ ਨਹੀਂ। ਉਹਲੇ ਪਾਸੇ ਨੂੰ ਖਿੱਚ ਲੈ, ਐ ਤੋੜ ਲੈ ਜੀ।
ਇਧਰ ਨੂੰ ਤੋਰ ਲਓ। ਆਹ ਦੇਖੋ ਜੀ, ਇੱਧਰ ਹੀ ਲੈ ਚਲੋ ਜਿੱਧਰ ਮਰਜ਼ੀ। ਤੇ ਜਾਨ ਜਿੰਦ ਵਾਲੀ ਹੈ ਜੀ, ਹਨਾ, ਛਾਲਾਂ ਪਈ ਮਾਰਦੀ ਆ।
ਹਾਂਜੀ,
ਆਹ ਦੇਖੋ, ਕਾਲੀ ਸੱਪ ਵਰਗੀ ਪਈ ਆ। ਤੇ ਦੁੱਧ ਵੀ ਇਹਦਾ ਫੈਟ ਵਾਲਾ ਹੋਊਗਾ ਜੀ। ਇਹ ਆਪਾਂ ਤੁਹਾਨੂੰ ਉਰੇ ਲਿਆਓ ਜੀ, ਬਸ ਮੋੜ ਲਿਓ।
ਪੰਜ ਪੰਜ ਫੈੜ ਆ ਜੀ ਇਹਦੀ।
ਅੱਛਾ ਜੀ, ਪੰਜ ਪੰਜ ਫਿਰ ਤਾਂ ਮੱਝਾਂ ਦਾ ਮੁਕਾਬਲਾ ਹੀ ਕਰਦੀ ਹੈ ਜੀ, ਹਨਾ?
ਸੱਤ ਸੌ ਦੁੱਧ ਪਾਉਂਦੇ ਜੀ ਚੌਦਾਂ ਕਿਲੋ, ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਪੰਜਾਹ ਰੁਪਏ ਪੈ ਜਾਂਦਾ ਜੀ।
ਪਰਚੀ ਦੇਖ ਸਕਦਾ ਬੰਦਾ।
ਠੀਕ ਆ, ਪਰਚੀ ਦੇਖ ਸਕਦਾ, ਗਾਰੰਟੀ ਵਾਲੀ ਗੱਲ ਆ ਸਾਰੀ। ਤੇ ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਵਾਂ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਦੁੱਧ ਚੌਦਾਂ ਕਿਲੋ ਬਾਈ ਕਹਿੰਦਾ ਪਾਉਂਦੀ, ਸੱਤ ਲੀਟਰ ਪਰ ਟਾਈਮ ਦਾ ਮਿਣ ਕੇ ਲੈ ਕੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਦੇਵੇ। ਚਲੋ ਆਹ ਦੇਖੋ ਜੀ, ਨਿਆਣਾ ਆਪਾਂ ਲਾ ਰਹੇ ਆ, ਠੀਕ ਆ। ਨਾਗ ਚਾਰ ਆ, ਚਾਰੇ ਚੈੱਕ ਕਰ ਲਿਓ, ਫੇਰ ਤੁਸੀਂ ਬਾਈ ਨੂੰ ਲਾਉਣਾ ਫੋਨ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਚੱਲਦਾ ਰਹਿਣਾਗਾ, ਠੀਕ ਹੈ ਜੀ। ਤੇ ਬਾਕੀ ਦਾ ਵੀਡੀਓ ਥੋੜੀ ਲੰਮੀ ਜ਼ਰੂਰ ਹੋਗੀ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਤੇ ਸੋਹਣੇ ਸੁਨੱਖੇ ਪਸ਼ੂ ਸਾਰੇ, ਠੀਕ ਹੈ ਜੀ, ਸਾਰੇ ਕੁਆਲਿਟੀ ਵਾਲੇ ਪਸ਼ੂ, ਕੋਈ ਕਿਤੋਂ ਖੁੰਝੇ ਵੀ ਨਹੀਂ। ਆਹ ਦੇਖੋ ਜੀ, ਪਸਮਾ ਤੁਹਾਨੂੰ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਧਾਰਾਂ ਧੂਰਾਂ ਇਹਦੀਆਂ ਇੱਕ ਨੰਬਰ ਆ, ਕੁਆਲਿਟੀ ਵਾਲੀ ਆ। ਚੋਈ ਚੱਲ। ਆਹ ਦੇਖੋ ਉਤਰੀ ਆ ਜੀ, ਹੁਣ ਉਤਰੀ ਆ ਹਨਾ, ਸਾਹਮਣੇ ਛੱਲ ਕਰਦੀ ਆ ਗਾਂ ਜਦੋਂ ਚੰਗੀ ਹੁੰਦੀ ਆ।
ਹਾਂ ਹਾਂਜੀ ਹਾਂ,
ਠੀਕ ਹੈ ਜੀ, ਨਾ ਕਰੋ ਜੀ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਦੁੱਧ ਬਹੁਤ ਫੈਟ ਵਾਲਾ ਹੁੰਦਾ ਇਹਦਾ, ਸਾਹੀਵਾਲ ਤੇ ਐਚ ਐਫ ਦਾ। ਆਹ ਦੇਖੋ ਧਾਰਾਂ ਵਰਦੀਆਂ ਵਿੱਚ। ਤੇ ਵੀਡੀਓ ਆਪਣੀ ਲੰਮੀ ਹੋ ਰਹੀ ਹੈ, ਮੂਹਰਲਿਆਂ ਚ ਮਾਰ ਦਿਓ ਜੀ ਥੋੜ੍ਹੀਆਂ ਜਿਹੀਆਂ। ਸੀਲ ਸਾਊ ਫੁੱਲ। ਆ ਜਾਓ ਇੱਧਰ ਜੀ, ਆਹ ਕਰੋ ਚੈੱਕ। ਕੋਈ ਲਕੋ ਵਾਲੀ ਗੱਲ ਨਹੀਂ, ਕੋਈ ਹਿਲਦੀ ਹੁਲਦੀ ਜਮਾ ਓਕੇ ਆ।
ਐਂ ਲੈ ਜਾਓ ਜੀ, ਐਂ ਐਂ ਲੈ ਜਾਓ।
ਐਂ ਲੈ ਜਾਣਾ ਪਾਉਂਦੀ ਮੰਗਾ ਲਾ। ਚੌਦਾਂ ਕਿਲੋ ਦੁੱਧ ਜਮਾ ਰੈਡੀ।
ਚੌਦਾਂ
ਚਲੋ ਚੋ ਲਿਓ, ਥੋੜ੍ਹਾ ਜਿਹਾ ਪਤਾ ਲੱਗ ਜੂਗਾ। ਵੀਡੀਓ ਜ਼ਰੂਰ ਲੰਮੀ ਹੋ ਰਹੀ ਆ।
ਹਾਂ, ਉਹਨੂੰ ਚੋ ਦਿੰਦੇ ਸਾਰੀ ਚੋ ਦੇ
ਹਾਂ ਚੋਈ ਚੱਲੋ। ਆਹ ਦੇਖੋ ਜੀ।
ਘੰਟਾ ਮਿੰਟਾਂ ਧਾਰਾਂ ਨਿਕਲਣ ਵਾਲੀ ਗੱਲ।
ਤੇ ਬਾਕੀ ਦੀ ਗੱਲ, ਧੰਨਵਾਦ ਤੁਹਾਡਾ Dhillon dairy Farm Bathinda ਦੇਖਣ ਵਾਲਿਆਂ ਦਾ ਇੰਨਾ ਪਿਆਰ ਬਖਸ਼ਣ ਲਈ। ਤੇ ਕਰੀ ਚੱਲੋ ਚੈੱਕ ਚਵਾਈ। ਤੇ ਬਾਕੀ ਦਾ ਆਹ ਦੇਖੋ ਜੀ, ਬਾਲਟੀ ਭੱਜੀ ਆਉਂਦੀ ਆ ਤਾਂ ਨੂੰ, ਤੇ ਧਾਰ ਨਾ ਨਿਬੜਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮੁੱਠੀ ਨਾ ਚੋ, ਗੂਠੇ ਨਾ ਚੋ, ਮਸ਼ੀਨ ਨਾ ਚੋ, ਜਿਵੇਂ ਮਰਜ਼ੀ ਚੋਈ ਚੱਲੋ। ਤੇ ਚਾਟ ਪਾਉਣੀ ਆ ਹਨਾ ਕੱਲੀ ਜੀ, ਠੀਕ ਆ।
ਹਾਂ ਜੀ, ਚਾਰ
ਚਾਟ ਪਾਓ ਤੇ ਚੋ। ਤੇ ਦੁੱਧ ਹੋਰ ਵੀ ਬਾਜੂ ਜੀ ਥੋੜਾ ਘਣਾ।
ਦੁੱਧ ਹੋ ਜੂ ਸੋਲਾਂ ਸਤਾਰਾਂ ਲੀਟਰ।
ਤੇ ਪਰਲੀ ਜਿਹੜੀ ਆਪਾਂ ਬਾਰਾਂ ਲੀਟਰ ਦੁੱਧ ਕਹਿ ਕੇ ਦਿੱਤੀ ਹੈਗੀ, ਹੋਰ ਬਾਜੂ ਜੀ ਉਹ
ਹਾਂਜੀ, ਉਹ ਅਠਾਰਾਂ ਦੇ ਦਾਂਗੇ ਜੀ।
ਅਠਾਰਾਂ ਦੇ ਲੱਗ ਜੂਗੀ ਦੇਣ ਜੀ?
ਮੈਂ ਕਹਿੰਦਾ ਜੀ ਦੋ ਦਿਨ ਰੋਕੀ, ਅਠਾਰਾਂ ਚੋ ਕੇ ਦੇ।
ਓਕੇ। ਤੇ ਉਹਦੀ ਵੀਰੇ ਚਾਹ ਨਹੀਂ ਚਬਾਈ ਵਾਲੀ ਦਿਖਾਈ, ਕਿਉਂਕਿ ਇੰਨੀਆਂ ਦੀ ਨਹੀਂ ਹੁੰਦੀ। ਇੱਕ ਦੀ ਆਪਾਂ ਥੋੜੀ ਬਹੁਤੀ ਤੁਹਾਨੂੰ ਦਿਖਾਤੀ ਜਿੰਨੀ ਕੁ ਦਿਖਾਈ ਗਈ। ਤੇ ਕਰੀ ਚਲੋ ਚੈੱਕ। ਤੇ ਇਹਦਾ ਰੇਟ ਕੀ ਆ ਗਿਆ ਜੀ ਲੈਣ ਤੇ ਦੇਣ?
ਇਹਦਾ ਆਪਾਂ ਬਿਆਲੀ ਹਜ਼ਾਰ,
ਚੌਦਾਂ ਕਿਲੋ ਦੁੱਧ ਬਿਆਲੀ ਹਜ਼ਾਰ ਦੇ ਵਿੱਚ, ਜਮਾ ਜਾਇਜ਼ ਰੇਟ ਆ ਹਨਾ।
ਬਿਆਲੀ ਹਜ਼ਾਰ। ਅਸੀਂ ਤਾਂ ਇਹ ਕਹਿੰਦੇ ਵੀ ਗਾਂਹ ਵੀ ਕਿਸੇ ਨੇ ਵੇਚਣੀ ਆ, ਦੋ ਰੁਪਏ ਅਗਲੇ ਨੂੰ ਦੇ ਦੇ, ਫੇਰ ਸਾਡੇ ਕੋਲੇ ਆਉਣ।
ਹੂੰ ਤੇ ਬਾਕੀ ਤਾਂ ਘਰੇ ਰੱਖਣਾ ਇਹਨੂੰ ਵੀ ਬਹੁਤ ਵਧੀਆ ਰਹੂਗੀ ਇਹ।
ਬਹੁਤ ਵਧੀਆ ਜੀ, ਬਹੁਤ ਵਧੀਆ।
ਆ ਤੁਹਾਡੇ ਸਾਹਮਣੇ ਪਸਮਾਈ ਆ ਦੇਖੋ ਜੀ, ਬਾਲਟੀ ਤਿੰਨ ਮਿੰਟਾਂ ਵਾਲੀ ਚਵਾਈ ਆ ਬੈਠ ਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬੰਦਾ ਲਮਕੀ ਜੇ ਜਾਊਗਾ ਹਨਾ।
ਹਾਂਜੀ ਹਾਂਜੀ ਹਾਂ।
ਤੇ ਚਵਾਈ ਮੋਟੀ ਮੋਟੀ ਚਵਾਈ। ਤੇ ਲੇਟੀ ਲੂਟੀ ਜੇ ਆਪਾਂ ਸ਼ੁਰੂ ਕਰ ਦਈਏ।
ਨਹੀਂ ਜੀ, ਇਹਨੇ ਹਾਂ ਲੇਟੀ ਉਹਨੇ ਪਾਉਣੀ, ਅਸੀਂ ਨਹੀਂ ਪਾਉਂਦੇ ਲੇਟੀ।
ਠੀਕ ਹੈ ਜੀ, ਓਕੇ ਜੀ।
ਅਸੀਂ ਤਾਂ ਬਸ ਆਪਦਾ ਦਾਣਾ ਜਿੰਨਾ ਪਾਉਣਾ।
ਦਾਣਾ ਪਾਉਣਾ ਪਾ ਦਿੰਦੇ ਆ, ਠੀਕ ਹੈ ਜੀ। ਪਰਲੀ ਨਾ ਹਿਲਾ ਦੇ ਜੀ ਉਹ।
ਨਹੀਂ
ਤੇ ਪੈਰ ਨਹੀਂ ਹਨਾ ਪੱਟਿਆ ਜਿੱਥੇ ਬੈਠ ਖੜ ਗਈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਗਾਂਹ ਹੋ ਜੇ ਪਛਾਂ ਹੋਏ ਤਾਣਾ ਜਾਂ ਤਣੀ ਜਾਵੇ ਨਾ, ਉਹੋ ਜਿਹੀ ਕੋਈ ਗੱਲ ਨਹੀਂ।
ਨਾ ਨਹੀਂ ਪੜਦੇ ਜਿਹੜੇ ਜਿਹੜੀ ਚੀਜ਼ ਕਹਿਤੀ ਉਹੀ ਲਿਖੀ,
ਕਰੀ ਚਲੋ ਚੈੱਕ ਜੀ। ਤੇ ਬਾਲਟੀ ਦਾ ਨੇੜੇ ਜੀ ਮੂਹਰਲੇ ਥਣਾਂ 'ਚ ਲਾਤੀ ਇਹਨੇ।
ਗਾਰੰਟੀ ਨਾਲ ਲੈ ਜਾਣ। ਓਏ ਇੱਕ ਬਾਲਟੀ ਲਿਆਈ ਇਧਰੋਂ।
ਆਹ ਦੇਖੋ ਜੀ।
ਦੁੱਧ ਚੌਦਾਂ ਦੱਸਿਆ ਜੀ, ਇਹਦੇ ਥੱਲੇ ਸੋਲਾਂ ਸਾਢੇ ਸੋਲਾਂ ਲੀਟਰ ਹੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਵੀ ਕੋਈ ਫਰਕ ਨਾ ਪਵੇ ਜੀ, ਕਿਉਂਕਿ ਜਿਹੜਾ ਭੈਣ ਭਰਾ ਗਾਂਹ ਤੋਂ ਵੀ ਵਿਸ਼ਵਾਸ ਕਰਦਾ ਨਾ, ਉਹ ਵੀ ਆਪਣੇ ਵਿਸ਼ਵਾਸ ਤੇ ਲੈ ਕੇ ਜਾਂਦਾ ਪਸ਼ੂ।
ਚੌਦਾਂ ਤਾਂ ਦੱਸਿਆ, ਕੱਲ ਨੂੰ ਇਹ ਨਹੀਂ ਗੱਲ। ਹਾਂ ਹਾਂਜੀ ਹਾਂ, ਲੀਟਰ ਵਾਲਾ ਮਿਲ ਜਾਂਗੇ ਹੁਣ, ਨੌ ਲੀਟਰ ਮਿਲ ਜਾਂਗੇ।
ਹਾਂ, ਲੀਟਰਾਂ ਨਾਲ, ਠੀਕ ਹੈ ਜੀ। ਮੂਹਰਲੇ ਥਣਾਂ 'ਚ ਵੀ ਬਾਲਟੀ ਇਹਨੇ ਨੇੜੇ ਕਰਤੀ।
ਹਾਂਜੀ ਹਾਂ, ਇਹ ਤਾਂ ਪੈ ਜਾਂਦਾ ਜੀ ਬਾਅਦ ਝੱਗ ਸਣੇ ਉਹ ਤਾਂ ਸੱਤ ਆ, ਛੇ ਸਾਢੇ ਛੇ ਹੈਗਾ।
ਕਿੰਨਾ ਪੈ ਜਾਂਦਾ ਜੀ ਆਹ ਬਾਲਟੀ 'ਚ? ਹੂੰ ਪਰ ਸਾਢੇ ਛੇ ਜੀ, ਠੀਕ ਹੈ ਜੀ।
ਉਹ ਬਾਕੀ ਜਿਹੜੇ ਉਹ ਬਾਲਟੀ ਹੈਗੀ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਓਕੇ ਓਕੇ, ਉਹਦੇ 'ਚ ਚੋ ਲਿਆਂਗੇ, ਠੀਕ ਹੈ ਜੀ। ਤੇ ਕੁਆਲਿਟੀ ਪੂਰੀ ਵਧੀਆ, ਕੋਈ ਸੋਹਣੀ ਸੁਨੱਖੀ ਹੈ।
ਉਹ ਵੀ ਲਓ ਬਾਲਟੀ।
ਤੇ ਬਾਕੀ ਰਹੀ ਨਾਲ ਦੂਜਾ ਸੂਆ ਹਨਾ। ਤੇ ਸੂਈ ਕਿੰਨੇ ਚਿਰ ਦੀ ਹੈ ਜੀ ਇਹ?
ਇਹ ਡੇਢ ਮਹੀਨੇ ਸੂਈ ਹੈ।
ਡੇਢ ਮਹੀਨੇ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਦੁੱਧ ਮਿਲ ਲੀਟਰਾਂ ਨਾਲ ਮਿਲਦਾ ਹੋਰ ਦੱਸ।
ਇਹ ਵੀ ਡੇਢ ਮਹੀਨੇ ਦੀ ਸੂਈ ਆ ਗਈ, ਠੀਕ ਹੈ ਜੀ। ਓਕੇ ਓਕੇ ਓਕੇ, ਲੈ ਦੂਜੀ ਚੋ ਲਿਓ ਜੀ ਹੁਣ।
ਆਹ ਲੈ,
ਆਹ ਦੇਖੋ ਜੀ, ਇੱਕ ਤਾਂ ਭਰਤੀ ਹੈ ਨੇ, ਠੀਕ ਆ। ਤੁਸੀਂ ਇੱਥੇ ਹੀ ਰੱਖ ਲਓ ਕੈਮਰੇ ਸਾਹਮਣੇ।
ਆਹ ਲਓ, ਮਿਣ ਮਿਣ ਵੀ ਦੇਵਾਂਗੇ ਹੋਰ ਦੱਸ।
ਆਹ ਦੇਖੋ ਜੀ,
ਚੌਦਾਂ ਤੁਹਾਨੂੰ ਦੱਸੀ ਜਾਂਦੇ ਆ, ਸੋਲਾਂ ਸਤਾਰਾਂ ਲੀਟਰ ਦੁੱਧ ਹੈਗਾ ਜੀ।
ਠੀਕ ਆ। ਹੂੰ ਆਹ ਦੇਖੋ ਜੀ, ਹੁਣ ਆਪਾਂ ਕੰਮ ਨਿਬੇੜ ਕੇ ਫੇਰ ਹੀ ਬੰਦ ਕਰਾਂਗੇ।
ਹਾਂਜੀ ਹਾਂ,
ਲੰਮੀ ਜ਼ਰੂਰ ਹੋਣ ਵਾਲੀ ਹੈ ਵੀਡੀਓ, ਵੀਡੀਓ ਦੇਖਣਾ ਇਹਨੂੰ ਕਹਿ ਰਿਹਾ ਵੀਰੇ। ਤੇ ਤਸੱਲੀ ਵਾਲਾ ਕੰਮ ਆ, ਦੋਨੇ ਵਹਿੜਾਂ ਪੂਰੀਆਂ ਚੰਗੀਆਂ, ਤੇ ਇੱਕ ਤੁਹਾਨੂੰ ਗੱਭਣ ਦਿਖਾਤੀ ਚੰਗੇ ਰਿਕਾਰਡ ਵਾਲੀ, ਤੇ ਇੱਕ ਤੁਹਾਨੂੰ ਮੱਝ ਦਿਖਾਤੀ ਆ ਚੰਗੇ ਰਿਕਾਰਡ ਵਾਲੀ ਗੱਭਣ। ਤੇ ਇਹਦਾ ਮੁੱਲ ਰੇਟ ਬਿਆਲੀ ਹਜ਼ਾਰ ਰੁਪਇਆ ਫੇਰ ਦੱਸ ਦਈਏ, ਤੇ ਦੂਜੀ ਦਾ ਬਵੰਜਾ ਹਜ਼ਾਰ ਰੁਪਇਆ, ਤੇ ਤੀਜੀ ਦਾ ਪਚਾਨਵੇਂ ਕਿ ਬਾਨਵੇਂ ਜੀ?
ਬਾਨਵੇਂ ਜੀ, ਬਾਨਵੇਂ,
ਬਾਨਵੇਂ। ਤੇ ਮੱਝ ਦਾ ਹੈਗਾ ਇੱਕ ਲੱਖ
ਬਵੰਜਾ ਜੀ।
ਇੱਕ ਲੱਖ ਬਵੰਜਾ ਹਜ਼ਾਰ ਚ ਮਾਨਤਾਨ ਹੋਊਗਾ। ਆਪਾਂ ਬਾਰ-ਬਾਰ ਤੁਹਾਨੂੰ ਦੱਸ ਰਹੇ ਹਾਂ ਸਾਰਾ ਕੁਝ। ਤੇ ਆਹ ਦੇਖੋ ਜੀ, ਆਪਾਂ ਜੇ ਇਹਨੂੰ ਆਪਾਂ ਛੇ ਕਿਲੋ ਮੰਨ ਲਈਏ ਹੁਣ ਹਨਾ ਜੀ, ਤੇ ਕੁਛ ਉਹ ਹੈਗਾ ਜਾਣੀ ਖੁੱਲਾ ਹੈ ਥੱਲੇ ਚੌਦਾਂ ਕਿਲੋ।
ਹਾਂਜੀ, ਅੱਠ ਅੱਠ ਦੇ ਮੈਂ ਸੋਲਾਂ ਦੇ ਮੈਂ ਚੌਦਾਂ ਸੌ ਨੂੰ ਕਹੇ ਨੇ, ਲੀਟਰ ਮਾਰ ਕੇ ਲੈ।
ਠੀਕ ਹੈ ਜੀ। ਤੇ ਤੜਕੇ ਕਿੰਨੇ ਵੇਲੇ ਦੀ ਚਵਾਈ ਕਰੀ, ਕਿਹੜੇ ਵੇਲੇ?
ਬਸ ਪੰਜ ਵਜੇ ਦੀ, ਹਾਂ, ਸਵਾ ਪੰਜ ਹੋ ਗਏ।
ਪੰਜ ਵਜੇ। ਠੀਕ ਹੈ ਜੀ,
ਅੱਜ ਥੋੜਾ ਲੇਟ ਹੋ ਗਏ ਬਸ।
ਠੀਕ ਹੈ ਜੀ। ਪਹਿਲਾ ਮਹੀਨਾ ਪੰਜ ਤਰੀਕ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਹਨਾ।
ਹਾਂਜੀ ਹਾਂ,
ਓਕੇ ਜੀ, ਆਹ ਦੇਖੋ, ਤੇ ਟਾਈਮ ਸ਼ਾਮ ਆਪਾਂ ਸਾਢੇ ਪੰਜ ਵਜੇ, ਸਵਾ ਪੰਜ ਵਜੇ ਵੀਡੀਓ ਕਵਰ ਕਰ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਦੱਸ ਰਿਹਾ।
ਸਾਢੇ ਪੰਜ ਸਾਢੇ ਪੰਜ ਹੀ ਚੋ ਲੈਂਦੇ।
ਹਾਂ ਠੀਕ ਹੈ, ਤੜਕੇ ਵੀ ਇੰਨੇ ਵਜੇ ਦੀ ਚੋਈ ਵੀ?
ਹਾਂਜੀ, ਸਾਡੇ ਗਾਰੰਟੀ ਹੈ ਬਈ ਯਾਰ।
ਠੀਕ ਹੈ, ਜਮਾ ਉਵੇਂ ਨਹੀਂ ਵੀ ਗਾਰੰਟੀ। ਠੀਕ ਹੈ ਜੀ। ਤੇ ਚਵਾਈ ਚ ਵੀ ਜਿਵੇਂ ਮਰਜ਼ੀ ਚੋਈ ਚਲੋ, ਕੋਈ ਐ ਨਹੀਂ ਗੱਲ।
ਮੈਂ ਕਹਿੰਦਾ ਕੋਈ ਦੋਨੇ ਪਾਸੇ ਬਹਿ ਕੇ ਚੋਲੋ ਖੋਲਾ।
ਠੀਕ ਹੈ, ਦੋਨੀ ਪਾਸੇ ਬਹਿ ਕੇ ਚੋਲੋ ਪਾਉਂਦੀ। ਓਕੇ, ਸਾਰੀ ਗੱਲਬਾਤ। ਤੇ ਚੱਡਾ ਨਾ ਜਮਾ ਪੂਣੀ ਬਣਾ ਗਈ ਹੈ ਨਾ, ਇਹਨਾਂ ਦੀ ਨਿਸ਼ਾਨੀ ਹੁੰਦੀ ਹੈ ਵੀ ਚੱਡਾ ਜਮਾ ਝਾੜ ਜੇ ਫੇਰ ਹੀ ਗੱਲ ਬਣਦੀ ਆ।
ਹਾਂਜੀ ਹਾਂ, ਜਮਾ ਝਾੜ ਗਿਆ।
ਓਕੇ ਜੀ, ਕਰੋ ਚੈੱਕ। ਕੋਈ ਵੀਡੀਓ ਪੌਜ਼ ਨਹੀਂ ਕੀਤੀ, ਉਵੇਂ ਹੀ ਚੱਲੀ ਜਾਂਦਾ ਕੈਮਰਾ ਜੀ, ਦੇਖ ਕਰੀ ਚੱਲਿਓ ਚੈੱਕ। ਤੇ ਤੁਹਾਡੀ ਸਾਰੀ ਅੱਜ ਸਾਹਮਣੇ ਸ਼ੱਕ ਨਿਕਲ ਗਈ ਸਾਰੀ ਵੀ ਹੈਗਾ ਜਾਂ ਨਹੀਂ ਹੈਗਾ, ਜਾਂ ਬੋਲਤਾ ਵੀ ਕੱਲਾ
ਹਾਂਜੀ ਹਾਂ, ਕੱਲ੍ਹ ਨੂੰ ਕੋਈ ਲਾਂਭਾ ਵੀ ਨਹੀਂ ਹੋਊਗਾ।
ਤਿਆਰ ਦੁੱਧ ਵਾਲੀ। ਠੀਕ ਹੈ ਜੀ, ਠੀਕ ਹੈ ਜੀ,
ਹੋਰ ਆ ਵੀ ਪੂਰਾ ਇਮਾਨਦਾਰੀ ਨਾਲ ਕੰਮ ਕਰਨਾ।
ਓਕੇ ਜੀ। ਨੰਬਰ ਫੇਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਗਿਆਰਾਂ ਜੀ, ਬਹੱਤਰ ਅੱਠ ਸੋਲਾਂ,
ਹੂੰ ਬਹੱਤਰ ਅੱਠ ਸੋਲਾਂ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਤੇ ਨੇੜੇ ਆਪਾਂ ਨੂੰ ਸਲਾਂਤਪੁਰਾ ਤੇ ਜੰਗੀਆਂ ਨੇ ਤੇ ਭੈਰੂਪਾ ਹਨਾ ਜੀ।
ਦੁੱਲੇ ਵਾਲਾ ਜੀ। ਹਾਂਜੀ।
ਤੇ ਮੇਰੇ ਪਿੰਡ ਦੀ ਕੋਈ ਵੀਡੀਓ ਹੈ ਜੀ। ਤੇ ਆਹ ਦੇਖੋ ਜੀ, ਦੁੱਧ ਇਹਨੇ ਕੱਢਤਾ ਜਿੰਨਾ ਕਿਹਾ, ਤੇ ਵੈੜ ਜਮਾ ਖਾਲੀ ਆ ਥੱਲੇ ਤੋਂ। ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਆਹ ਦੇਖੋ ਜੀ, ਦੁੱਧ ਤੁਹਾਨੂੰ ਚੈੱਕ ਕਰਾ ਦਈਏ। ਤੇ ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੇਂ ਵੀਡੀਓ ਦੇ ਨਾਲ।